ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਬਾਬਤ ਆਪਾਂ ਬਚਨ ਪੜ੍ਹਦੇ ਹਾਂ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਾਧ ਸੰਗਤ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੀ ਬਾਬਤ ਭੱਟ ਸਾਹਿਬਾਨਾਂ ਨੇ ਕਿਹਾ, ਦੇਵਪੁਰੀ ਮਹਿ ਗਿਓ ਆਪ ਪਰਮੇਸ਼ਰ ਪਾਇਓ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੁਹਾਡੇ ਵਰਗਾ ਘਰ ਦੁਨੀਆ ਵਿੱਚ ਕਿਸੇ ਦਾ ਨਹੀਂ ਹੈ। ਤੁਹਾਡੇ ਵਰਗਾ ਜਿਹੜਾ ਲੰਗਰ ਹੈ ਇਹ ਦੁਨੀਆ ਵਿੱਚ ਕਿਤੇ ਨਹੀਂ ਹੈ। ਧੰਨ ਗੁਰੂ ਰਾਮਦਾਸ ਮਹਾਰਾਜ, ਜਿਹਨੂੰ ਤੁਸੀਂ ਭਰ ਦਿੰਦੇ ਹੋ ਉਹ ਦੁਨੀਆ ਵਿੱਚ ਕਦੇ ਖਾਲੀ ਨਹੀਂ ਰਹਿੰਦਾ। ਇੱਕ ਗਿਆ ਮੰਗਤਾ ਕਿਸੇ ਦੇ ਦਰ ਤੇ ਸਾਧ ਸੰਗਤ, ਤੇ ਦਰ ਤੇ ਜਾ ਕੇ ਆਖਦਾ ਖੈਰ ਪਾ ਦਿਓ। ਮੰਗਣ ਵਾਲੇ ਨੇ ਬਚਨ ਕੀਤਾ ਤੇ ਮਾਲਕ ਨੇ ਗੁਰਮੁਖੋ ਭਾਂਡੇ ਵਿੱਚ ਪਾਣਾ ਚਾਹਿਆ, ਤੇ ਜਦੋਂ ਭਾਂਡੇ ਵਿੱਚ ਪਾਉਣ ਲੱਗਾ, ਕਹਿਣ ਲੱਗਾ ਇਹ ਭਾਂਡਾ ਭਰਦਾ ਨਹੀਂ ਪਿਆ, ਇਹ ਕਿਸ ਚੀਜ਼ ਦਾ ਬਣਿਆ ਹੈ? ਤੇ ਮੰਗਣ ਵਾਲੇ ਨੇ ਬੜੇ ਬਾਕਮਾਲ ਜਵਾਬ ਦਿੱਤਾ, ਕਹਿਣ ਲੱਗਾ ਇਹ ਭਾਂਡਾ ਬਣਿਆ ਹੈ ਬੰਦੇ ਦੇ ਜਿਸਮ ਦਾ, ਕਿਉਂਕਿ ਬੰਦੇ ਦਾ ਜਿਸਮ ਵੀ ਕਦੇ ਭਰਦਾ ਨਹੀਂ ਹੈ, ਕਿਉਂਕਿ ਬਾਣੀ ਦਾ ਬਚਨ ਹੈ ਕਿ ਸੈਸ ਖਟੇ ਲੱਖ ਕੋਠ ਧਾਵੈ ਤ੍ਰਿਪਤ ਨਾ। ਮਹਾਰਾਜ ਕਹਿੰਦੇ ਨੇ ਇਹ ਹੋਰ ਵੱਧਦਾ ਹੈ, ਹੋਰ ਤ੍ਰਿਸ਼ਨਾ ਵੱਧਦੀ ਹੈ। ਕਹਿਣ ਲੱਗਾ ਇਹ ਬੰਦੇ ਦਾ ਜਿਸਮ ਦਾ ਭਾਂਡਾ ਬਣਿਆ ਹੋਇਆ ਹੈ। ਉਸ ਵੇਲੇ ਸਾਧ ਸੰਗਤ ਜਦੋਂ ਮਾਲਕ ਨੇ ਸੁਣਿਆ, ਕਹਿੰਦਾ ਅੱਛਾ, ਕਹਿੰਦਾ ਇਹ ਕਦੇ ਨਹੀਂ ਭਰੇਗਾ। ਪਰ ਭੱਟ ਸਾਹਿਬਾਨ ਕਹਿੰਦੇ ਨੇ ਇਹ ਅਭਰ ਹੈ, ਜਿਹੜਾ ਕਦੇ ਨਾ ਭਰੇ ਉਹਨੂੰ ਕਹਿੰਦੇ ਨੇ ਅਭਰ। ਪਰ ਭੱਟ ਸਾਹਿਬਾਨ ਕਹਿੰਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੂੰ ਐਸਾ ਹੈ, ਤੂੰ ਅਭਰ ਨੂੰ ਵੀ ਭਰਨ ਵਾਲਾ ਹੈ, ਜਿਹੜਾ ਕਦੇ ਨਹੀਂ ਭਰਦਾ ਤੂੰ ਉਸ ਨੂੰ ਵੀ ਭਰ ਦਿੰਦਾ ਹੈ। ਭੱਟ ਸਾਹਿਬਾਨਾਂ ਨੇ ਗੁਰੂ ਰਾਮਦਾਸ ਜੀ ਦੀ ਉਸਤਤ ਵਿੱਚ ਆਖਿਆ, ਕਹਿੰਦੇ ਗੁਰੂ ਰਾਮਦਾਸ ਸਰ ਅਭਰ ਭਰੇ। ਹੇ ਸਤਿਗੁਰੂ ਗੁਰੂ ਰਾਮਦਾਸ, ਤੂੰ ਅਭਰ, ਜਿਸ ਨੂੰ ਕੋਈ ਨਹੀਂ ਭਰ ਸਕਦਾ, ਉਹ ਤੇਰੇ ਦਰ ਤੇ ਆ ਜਾਏ, ਤੂੰ ਉਹਨਾਂ ਨੂੰ ਵੀ ਭਰ ਦਿੰਦਾ ਹੈ। ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੇਰੇ ਦਰ ਤੇ ਜਾਈਏ, ਕਿਸੇ ਦੇ ਦਰ ਤੇ ਜਾਈਏ, ਤੁਸੀਂ ਕਿਤੇ ਵੀ ਜਾਓ ਸਾਧ ਸੰਗਤ, ਤੁਸੀਂ ਪੌੜੀਆਂ ਚੜ੍ਹ ਕੇ ਆਉਂਦੇ ਹੋ, ਇੱਥੇ ਵੀ ਤੁਸੀਂ ਆਏ ਹੋ ਪੌੜੀਆਂ ਚੜ੍ਹ ਕੇ ਦਰਬਾਰ ਵਿੱਚ, ਪਰ ਧੰਨ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਹਰਮੰਦਰ ਸਾਹਿਬ ਦੀ ਧਰਤੀ ਤੇ ਜਾਂਦੇ ਹੋ, ਯਾਦ ਰੱਖਣਾ ਅਸੀਂ ਪੌੜੀਆਂ ਉਤਰ ਕੇ ਜਾਂਦੇ ਹਾਂ। ਸਿੱਖਾ ਉਹ ਜਦੋਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਏ, ਝੋਲੀ ਅੱਡ ਕੇ ਮੰਗਣ ਆਏ, ਤੇ ਤੂੰ ਚੜ੍ਹਾਈ ਕਰਕੇ ਨਹੀਂ, ਨਿਵ ਕੇ ਆ। ਪੌੜੀਆਂ ਤੋਂ ਜਿਵੇਂ ਜਿਵੇਂ ਥੱਲੇ ਹੁੰਦਾ ਆਵੇਂ, ਐਵੇਂ ਐਵੇਂ ਮਨ ਨੂੰ ਨੀਵਾਂ ਕਰਦਾ ਆ ਤੇ ਗੁਰੂ ਰਾਮਦਾਸ ਦੇ ਦਰ ਤੇ ਝੋਲੀ ਅੱਡ ਕੇ ਮੰਗ, ਗੁਰੂ ਰਾਮਦਾਸ ਅਭਰ ਨੂੰ ਵੀ ਭਰ ਦਿੰਦਾ ਹੈ। ਸੰਗਤ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਹੈ। ਥੋੜੀ ਜੀ ਵਿਚਾਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਵਿੱਚੋਂ ਉਹਨਾਂ ਦੇ ਜੋਤੀ ਜੋਤ ਪੁਰਬ ਸੰਬੰਧੀ ਆਪ ਜੀ ਦੇ ਸਾਹਮਣੇ ਕਰਨੀ ਚਾਹੁੰਦਾ ਹਾਂ। ਸਾਧ ਸੰਗਤ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚੌਥੀ ਜੋਤ ਦੇ ਮਾਲਕ ਬਣੇ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਆਪ ਜੀ ਜਾਣਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਜਨਮ ਹੈ ਉਹ ਲਾਹੌਰ ਚੂਨਾ ਮੰਡੀ ਦੇ ਵਿੱਚ ਜਿਹੜਾ ਹੋਇਆ ਹੈ। ਸਾਧ ਸੰਗਤ, ਬਚਪਨ ਵਿੱਚ ਮਾਤਾ ਚੜ੍ਹਾਈ ਕਰ ਗਈ, ਥੋੜ੍ਹੇ ਜਿਹੇ ਹੋਰ ਵੱਡੇ ਹੋਏ, ਪਿਤਾ ਦਾ ਸਾਇਆ ਵੀ ਸਿਰ ਤੋਂ ਚਲਾ ਗਿਆ। ਨਾਨੀ ਨੇ ਆ ਕੇ ਉੱਥੇ ਪਾਲਿਆ, ਪਰ ਜ਼ਿਆਦਾ ਸਮਾਂ ਨਾਨੀ ਵੀ ਲਾਹੌਰ ਦੀਆਂ ਗਲੀਆਂ ਵਿੱਚ ਉਸ ਘਰ ਦੇ ਵਿੱਚ ਰਹਿ ਕੇ ਨਾ ਪਾਲ ਸਕੀ। ਅਖੀਰ ਉਸ ਘਰ ਨੂੰ ਜੰਦਰਾ ਲਾਣਾ ਪਿਆ ਤੇ ਨਾਨੀ ਆਪਣੇ ਦੋਹਤਰੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਨਾਮ ਬਚਪਨ ਵਿੱਚ ਭਾਈ ਜੇਠਾ ਹੈ, ਇਹਨਾਂ ਨੂੰ ਲੈ ਕਰਕੇ ਆਪਣੇ ਨਗਰ ਆ ਗਏ ਤੇ ਸਾਧ ਸੰਗਤ ਉੱਥੇ ਰਹਿ ਕੇ ਪਾਲਿਆ। ਫਿਰ ਹੌਲੀ ਹੌਲੀ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਸੰਗਤ ਮਿਲੀ। ਨਾਨੀ ਨੇ ਗੁਰੂ ਅਮਰਦਾਸ ਜੀ ਦੇ ਜਿਹੜਾ ਪੱਲਾ ਹੈ ਇਹ ਪਕੜਾਇਆ ਹੈ ਭਾਈ ਜੇਠੇ ਜੀ ਨੂੰ। ਭਾਈ ਜੇਠੇ ਨੇ ਸਾਧ ਸੰਗਤ ਲਗਾਤਾਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪੱਲਾ ਪਕੜੀ ਰੱਖਿਆ। ਇੱਕ ਦਿਨ ਸਮਾਂ ਉਹ ਆਇਆ, ਸੇਵਾ ਕਰਦਿਆਂ ਕਰਦਿਆਂ ਭਾਈ ਜੇਠਾ ਜੀ ਗੁਰੂ ਘਰ ਦੇ ਅੰਦਰ। ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਜੀ ਦਾ ਜਿਹੜਾ ਜੀਵਨ ਹੈ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਹੇ ਭਾਈ, ਜਿਹੜਾ ਵੀ ਇਨਸਾਨ ਗੁਰੂ ਦੀ ਤੇ ਗੁਰੂ ਦੀ ਸੰਗਤ ਦੀ ਸੇਵਾ ਪੂਰੀ ਤਨ ਦੇਹੀ ਨਾਲ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਆਪਣੇ ਮੁਕਾਮ ਨੂੰ ਪ੍ਰਾਪਤ ਕਰ ਲੈਂਦਾ ਹੈ।
ਭਾਈ ਜੇਠਾ ਜੀ ਨੇ ਸਾਧ ਸੰਗਤ ਤਨ ਦੇਹੀ ਦੇ ਨਾਲ ਭਿੱਜ ਕੇ ਗੁਰੂ ਅਮਰਦਾਸ ਜੀ ਦੇ ਘਰ, ਗੁਰੂ ਘਰ ਵਿੱਚ ਸੇਵਾ ਕੀਤੀ। ਇਤਨੀ ਸੇਵਾ ਕੀਤੀ ਕਿ ਇੱਕ ਦਿਨ ਜਿਹੜਾ ਥੜਾ ਹੈ ਉਹ ਤਿਆਰ ਕਰ ਲਿਆ ਤੇ ਉਸ ਥੜੇ ਦੇ ਮਾਲਕ ਬਣ ਗਏ, ਜਿਸ ਥੜੇ ਦੇ ਉੱਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਅਗਲੀ ਜੋ ਇਸ ਜੋਤ ਨੂੰ ਬਿਠਾਉਣਾ ਚਾਹੁੰਦੇ ਸਨ। ਸਾਧ ਸੰਗਤ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਬਣੇ। ਆਪ ਜੀ ਜਾਣਦੇ ਹੋ, ਸ਼ਾਦੀ ਵੀ ਹੋਈ ਤੇ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਦੇ ਨਾਲ ਹੈ। ਤੇ ਸਾਧ ਸੰਗਤ, ਸੇਵਾ ਕਰਦਿਆਂ ਕਰਦਿਆਂ ਸਮਾਂ ਬਤੀਤ ਹੋਇਆ। ਇੱਕ ਦਿਨ ਇਸ ਥੜੇ ਦੇ ਮਾਲਕ ਬਣ ਗਏ ਤੇ ਉਹ ਜਦੋਂ ਮਾਲਕ ਬਣੇ, ਸੇਵਾ ਕਰਦਿਆਂ ਕਰਦਿਆਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬਣ ਗਏ। ਤੇ ਸਾਧ ਸੰਗਤ, ਫਿਰ ਆਪਣੇ ਜੀਵਨ ਦੇ ਅੰਦਰ ਅਨੇਕਾਂ ਜਿਹੜੇ ਕਾਰਜ ਨੇ ਉਹ ਕੀਤੇ, ਗੁਰਬਾਣੀ ਉਚਾਰਨ ਕੀਤੀ ਰਾਗਾਂ ਦੇ ਅੰਦਰ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ। ਸਮਾਂ ਬਤੀਤ ਹੁੰਦਾ ਗਿਆ। ਕਹਿੰਦੇ ਨੇ ਇੱਕ ਦਿਨ ਉਹ ਸਮਾਂ ਆਇਆ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਇਸ ਗੱਦੀ ਦਾ ਮਾਲਕ ਅਗਲੀ ਜੋਤ ਜਿਹੜੀ ਹੈ ਉਹ ਆਪਣੇ ਸਭ ਤੋਂ ਛੋਟੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੰਦਰ ਟਿਕਾ ਦਿੱਤੀ। ਤੇ ਸਾਧ ਸੰਗਤ, ਬੜਾ ਵਿਰੋਧ ਵੀ ਕੀਤਾ ਪ੍ਰਿਥੀ ਚੰਦ ਵੱਲੋਂ, ਪਰ ਪਾਤਸ਼ਾਹ ਨੇ ਆਖਿਆ, ਇਸ ਘਰ ਦਾ ਮਾਲਕ ਖੂਨ ਦੇ ਰਿਲੇਸ਼ਨ ਨਾਲ ਨਹੀਂ ਬਣਦਾ, ਇਸ ਘਰ ਦਾ ਮਾਲਕ ਗੁਰੂ ਨਾਨਕ ਦੀ ਜੋਤ ਦਾ ਮਾਲਕ ਸੇਵਾ ਸਿਮਰਨ ਦੇ ਨਾਲ ਬਣਦਾ ਹੈ। ਸਾਧ ਸੰਗਤ, ਇਹ ਬੇਨਤੀ ਕਰਾਂ, ਫਿਰ ਉਸ ਤੋਂ ਬਾਅਦ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਰਿਆਂ ਨੂੰ ਬਚਨ ਕੀਤਾ। ਕਹਿਣ ਲੱਗੇ, ਅਸੀਂ ਹੁਣ ਗੋਇੰਦਵਾਲ ਸਾਹਿਬ ਜਾਣਾ ਹੈ, ਉੱਥੇ ਜਾ ਕੇ ਆਪਣੇ ਸਰੀਰ ਨੂੰ ਤਿਆਗਣਾ ਹੈ, ਸਾਡਾ ਅੰਤਿਮ ਸਮੇਂ ਨੇੜੇ ਹੈ। ਸਾਰੇ ਸਿੱਖ ਪਾਤਸ਼ਾਹ ਜੀ ਦੇ ਨਾਲ ਚੱਲੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨਾਲ ਮਾਤਾ, ਆਪ ਜੀ ਜਾਣਦੇ ਹੋ, ਜਿਨ੍ਹਾਂ ਨੂੰ ਆਪਾਂ ਮਾਤਾ ਭਾਨੀ ਜੀ ਕਰਕੇ ਜਾਣਦੇ ਹਾਂ, ਸਤਿਗੁਰਾਂ ਜੀ ਦੇ ਮਹਿਲ ਸਾਰੇ ਬਾਬਾ ਬੁੱਢਾ ਜੀ। ਤੇ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚੇ ਸਾਧ ਸੰਗਤ, ਇੱਥੇ ਆ ਕੇ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਮੋਹਰੀ ਜੀ ਦਾ ਜਿਹੜਾ ਹੱਥ ਹੈ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸੀਸ ਤੇ ਰੱਖ ਕੇ ਆਖਿਆ, ਕਹਿਣ ਲੱਗੇ, ਅੱਜ ਤੋਂ ਬਾਅਦ ਘਰ ਵਿੱਚ ਤੁਸੀਂ ਵੱਡੇ ਹੋ ਤੇ ਤੁਸੀਂ ਧਿਆਨ ਰੱਖਣਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਇਹ ਛੋਟੇ ਨੇ ਤੇ ਜਿਵੇਂ ਤੁਸੀਂ ਸਾਨੂੰ ਗੁਰੂ ਕਰਕੇ ਜਾਣਿਆ, ਇਸੇ ਤਰ੍ਹਾਂ ਗੁਰੂ ਕਰਕੇ ਇਹਨਾਂ ਦਾ ਸਤਿਕਾਰ ਕਰਨਾ ਹੈ। ਸਾਰੀ ਸੰਗਤ ਨੂੰ ਸਾਧ ਸੰਗਤ ਅਖੀਰਲੇ ਸਮੇਂ ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਵੀ ਸਿੱਖੋ, ਜਿਸ ਤਰ੍ਹਾਂ ਤੁਸੀਂ ਗੁਰੂ ਮੰਨ ਕੇ ਸਾਡਾ ਸਤਿਕਾਰ ਕੀਤਾ, ਸਾਨੂੰ ਗੁਰੂ ਜਾਣਿਆ, ਇਸੇ ਤਰ੍ਹਾਂ ਅੱਜ ਤੋਂ ਬਾਅਦ ਸਾਡੇ ਛੋਟੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੁਰੂ ਕਰਕੇ ਜਾਣਨਾ ਤੇ ਉਸੇ ਤਰ੍ਹਾਂ ਇਹਨਾਂ ਦਾ ਸਤਿਕਾਰ ਕਰਨਾ। ਸੰਗਤ ਨੇ ਸਤ ਬਚਨ ਕਿਹਾ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਵੱਲ ਵੇਖਿਆ ਮਹਾਰਾਜ ਨੇ। ਸਾਧ ਸੰਗਤ ਤੱਕੋ, ਸੁਰਤ ਨੂੰ ਉਸ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲੈ ਕੇ ਜਾਈਏ, ਜਿੱਥੇ ਗੁਰੂ ਰਾਮਦਾਸ ਮਹਾਰਾਜ ਆਪਣੇ ਅਖੀਰਲੇ ਸਮੇਂ ਸਾਰਿਆਂ ਨੂੰ ਇਹ ਬਚਨ ਕਰ ਰਹੇ ਨੇ। ਸਮਝੋ ਕਿਹੋ ਜਿਹਾ ਉਹ ਸਮਾਂ ਹੋਵੇਗਾ ਬੈਰਾਗਮਈ। ਧੰਨ ਗੁਰੂ ਰਾਮਦਾਸ ਮਹਾਰਾਜ ਆਪਣੇ ਸੁਪੁੱਤਰ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਹਿਣ ਲੱਗੇ, ਸੁਪੁੱਤਰ ਅਰਜਨ ਜੀ, ਧਿਆਨ ਰੱਖਣਾ ਕਿ ਸੁਧਾ ਸਰੋਵਰ ਮੋਰ ਸਰੀਰ, ਜਿਹੜਾ ਅੰਮ੍ਰਿਤਸਰ ਸਰੋਵਰ ਹੈ ਹਰਮੰਦਰ ਸਾਹਿਬ, ਉਹ ਸਰੋਵਰ ਮਾਨੋ ਮੇਰਾ ਸਰੀਰ ਹੈ, ਉਸ ਨੂੰ ਪੂਰਾ ਕਰਵਾਉਣਾ, ਉਸ ਦੀ ਤਿਆਰੀ ਕਰਵਾਉਣੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਹੱਥ ਜੋੜ ਕੇ ਆਖਿਆ, ਕਹਿਣ ਲੱਗੇ, ਸੱਚੇ ਪਾਤਸ਼ਾਹ ਸਤਿਗੁਰੂ ਜੀਓ, ਜਿਵੇਂ ਆਪ ਜੀ ਦਾ ਬਚਨ ਹੈ, ਮੈਂ ਉਸ ਸਰੋਵਰ ਦੀ ਸੇਵਾ ਆਪ ਜੀ ਦਾ ਸਰੀਰ ਸਮਝ ਕੇ ਕਰਾਂਗਾ। ਧੰਨ ਗੁਰੂ ਰਾਮਦਾਸ ਮਹਾਰਾਜ ਫਿਰ ਆਪਣੇ ਮਹਿਲ ਬੀਬੀ ਭਾਨੀ ਮਾਤਾ ਭਾਨੀ ਜੀ ਵੱਲ ਵੇਖਦੇ ਨੇ, ਕੋਲ ਗਏ। ਗੁਰਮੁਖੋ, ਜਿਵੇਂ ਆਪਾਂ ਪਰਿਵਾਰ ਦੀਆਂ ਗੱਲਾਂ ਕਰਦੇ ਹਾਂ, ਗੁਰਮੁਖੋ ਮਾਨੋ ਕਿਵੇਂ ਦਾ ਉਹ ਸਮਾਂ ਹੋਵੇਗਾ ਜਦੋਂ ਗੁਰੂ ਰਾਮਦਾਸ ਅਖੀਰਲੀ ਵਾਰ ਮਾਤਾ ਭਾਨੀ ਜੀ ਨੂੰ ਪਤਾ ਵੀ ਅੱਜ ਅਖੀਰਲੇ ਬਚਨ ਹੋ ਰਹੇ ਨੇ ਮੇਰੇ ਸਿਰ ਦੇ ਸਾਈਂ ਦੇ ਨਾਲ, ਕਿੱਡਾ ਕੁ ਬੈਰਾਗ ਵਿੱਚ ਉਹਨਾਂ ਦਾ ਹਿਰਦਾ ਗਿਆ ਹੋਵੇਗਾ। ਸਤਿਗੁਰੂ ਕਹਿਣ ਲੱਗੇ, ਭਾਨੀ ਜੀ, ਕੁਝ ਪਰਿਵਾਰ ਦੀਆਂ ਗੱਲਾਂ ਕੀਤੀਆਂ ਤੇ ਗੱਲਾਂ ਕਰਕੇ ਪਾਤਸ਼ਾਹ ਕਹਿਣ ਲੱਗੇ, ਭਾਨੀ ਜੀ ਆਪਣਾ ਧਿਆਨ ਰੱਖਣਾ। ਮਾਤਾ ਭਾਨੀ ਜੀ ਸਤਿਗੁਰੂ ਜੀ ਦੇ ਮਹਿਲ ਹੱਥ ਜੋੜ ਕੇ ਬੈਰਾਗ ਵਿੱਚ ਆਏ ਤੇ ਕਹਿਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਵੀ ਆਪਣੇ ਨਾਲ ਲੈ ਚੱਲੋ, ਮੇਰਾ ਵੀ ਤੁਹਾਡੇ ਬਗੈਰ ਸੰਸਾਰ ਵਿੱਚ ਕੀ ਕੰਮ ਹੈ, ਮੈਂ ਵੀ ਨਹੀਂ ਰਹਿਣਾ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਭਾਨੀ ਜੀ ਤੁਹਾਡੇ ਤੋਂ ਵੱਧ ਕਰਮਾਂ ਵਾਲਾ ਜੀਵ ਕਿਹੜਾ ਹੈ ਸੰਸਾਰ ਅੰਦਰ? ਕਿਉਂ? ਕਿਉਂਕਿ ਤੁਸੀਂ ਇੱਕ ਗੁਰੂ ਦੀ ਧੀ ਹੋ, ਗੁਰੂ ਦੀ ਪਤਨੀ ਹੋ ਤੇ ਅੱਗੇ ਤੁਹਾਡਾ ਪੁੱਤਰ ਵੀ ਗੁਰੂ ਹੈ ਤੇ ਸਮਾਂ ਆਵੇਗਾ ਤੁਹਾਡੀ ਕੁਲ ਦੇ ਅੰਦਰ ਸਾਰੇ ਗੁਰੂ ਹੋਣਗੇ। ਵੇਖੋ ਸਾਧ ਸੰਗਤ, ਮਾਤਾ ਭਾਨੀ ਜੀ ਕਿੱਡੇ ਕਰਮਾਂ ਵਾਲੇ ਨੇ, ਗੁਰੂ ਅਮਰਦਾਸ ਜੀ ਦੀ ਧੀ ਨੇ, ਗੁਰੂ ਰਾਮਦਾਸ ਜੀ ਦੀ ਘਰ ਵਾਲੀ ਹਨ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮਾਤਾ ਜੀ ਹਨ।
ਤੇ ਅੱਗੇ ਵੀ ਸਾਰੇ ਗੁਰੂ ਸਾਹਿਬਾਨਾਂ ਦਾ ਪਰਿਵਾਰ ਹੈ। ਸਤਿਗੁਰੂ ਕਹਿਣ ਲੱਗੇ, ਭਾਨੀ ਜੀ ਤੁਹਾਡੇ ਤੋਂ ਤੇ ਕਰਮਾਂ ਵਾਲਾ ਕੋਈ ਨਹੀਂ ਹੈ, ਤੁਸੀਂ ਤੇ ਬੜੇ ਵੱਡੇ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ। ਕੋਈ ਗੱਲ ਨਹੀਂ, ਤੁਹਾਡਾ ਸਮਾਂ ਅਜੇ ਹੈ, ਜਦੋਂ ਤੁਹਾਡਾ ਸਮਾਂ ਪੂਰਾ ਹੋ ਜਾਏਗਾ ਕੁਝ ਸਮੇਂ ਅੰਦਰ ਤੁਸੀਂ ਵੀ ਸਾਡੇ ਕੋਲ ਚੱਲ ਆਣਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਕਹੇ। ਮਾਤਾ ਭਾਨੀ ਜੀ ਬੜੇ ਬੈਰਾਗ ਵਿੱਚ ਨੇ। ਸਾਧ ਸੰਗਤ ਫਿਰ ਬਾਬਾ ਬੁੱਢਾ ਸਾਹਿਬ ਜੀ ਨਾਲ ਬਚਨ ਹੋਏ, ਸਾਰਿਆਂ ਨਾਲ ਬਚਨ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਸਾਧ ਸੰਗਤ ਨੀਚੇ ਆਸਣ ਲਾਇਆ, ਆਸਣ ਵਿਛਾਇਆ ਤੇ ਸਤਿਗੁਰੂ ਲੇਟ ਗਏ। ਧੰਨ ਗੁਰੂ ਰਾਮਦਾਸ ਮਹਾਰਾਜ ਸਫੇਦ ਚਾਦਰ ਲੈ ਕੇ ਆਪਣੇ ਸਰੀਰ ਦੇ ਉੱਤੇ ਪੈ ਗਏ। ਗੁਰਮੁਖੋ ਵੇਖੋ ਕਿੱਡੇ ਪਿਆਰ ਦੇ ਨਾਲ ਸਤਿਗੁਰੂ ਸਭ ਜਾਣੀ ਜਾਣ ਤੇ ਕੁਝ ਸਮੇਂ ਦੇ ਅੰਦਰ ਹੀ ਸਤਿਗੁਰਾਂ ਦੀ ਜਿਹੜੀ ਜੋਤ ਹੈ ਉਹ ਪਰਮ ਜੋਤ ਵਿੱਚ ਰਲ ਗਈ। ਸਾਧ ਸੰਗਤ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾ ਗਏ। ਤੇ ਸਾਧ ਸੰਗਤ ਸਾਰਾ ਪਰਿਵਾਰ ਸਾਰੀ ਸੰਗਤ ਵੇਖ ਰਹੀ ਹੈ। ਕਿਸੇ ਨੇ ਜਾ ਕੇ ਵੇਖਿਆ ਤੇ ਦੱਸਿਆ ਵੀ ਸਤਿਗੁਰੂ ਜੀ ਸਰੀਰ ਜਿਹੜੇ ਨੇ ਛੱਡ ਗਏ, ਜੋਤੀ ਜੋਤ ਸਮਾ ਗਏ ਨੇ। ਸਤਿਗੁਰੂ ਜੀ ਦਾ ਚਿਹਰਾ ਖਿਲਿਆ ਹੋਇਆ। ਕਵੀ ਰਾਜ ਕਵੀ ਸੰਤੋਖ ਸਿੰਘ ਜੀ ਆਖਦੇ ਨੇ, ਉਸ ਸਮੇਂ ਸਾਰੀ ਸੰਗਤ ਭੁੱਬਾਂ ਮਾਰ ਕੇ ਰੋਣ ਲੱਗ ਪਈ ਤੇ ਗੁਰਮੁਖੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰਨ ਲੱਗੀ, ਜਿਨ੍ਹਾਂ ਦਾ ਦਿੱਤਾ, ਜਿਨ੍ਹਾਂ ਦੀਆਂ ਰਹਿਮਤਾਂ ਸਨ ਸਤਿਗੁਰਾਂ ਦੀਆਂ ਸਾਰਿਆਂ ਤੇ, ਭੁੱਬਾਂ ਮਾਰ ਰੋਏ। ਤੇ ਉਸ ਸਮੇਂ ਬਾਬਾ ਬੁੱਢਾ ਜੀ ਨੇ ਸਮਝਾਇਆ, ਨਹੀਂ ਭਾਈ ਰੋਣਾ ਨਹੀਂ, ਸਤਿਗੁਰੂ ਦਾ ਬਚਨ ਹੈ, ਗੁਰਬਾਣੀ ਦਾ ਕੀਰਤਨ ਕਰਨਾ ਹੈ, ਬਾਣੀ ਪੜ੍ਹਨੀ ਹੈ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਬੈਠ ਸਾਰਿਆਂ ਨੇ ਬਾਣੀ ਪੜ੍ਹੀ, ਸਾਰੀਆਂ ਸੰਗਤਾਂ ਨੇ ਆ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰ ਦੇ ਦਰਸ਼ਨ ਕੀਤੇ। ਸਾਧ ਸੰਗਤ ਕੁਝ ਸਮਾਂ ਉੱਥੇ ਹੀ ਬੈਠੇ ਰਹੇ ਸਾਰੇ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਭਾਈ ਉਹ ਕੰਮ ਕਰੋ ਜਿਹੜਾ ਹੁਣ ਕਰਨ ਦਾ ਹੈ, ਭਾਵ ਸੰਸਕਾਰ ਦੀ ਤਿਆਰੀ ਕਰੋ। ਤੇ ਗੁਰਮੁਖੋ ਬਿਆਸ ਦਰਿਆ ਦੇ ਕੰਢੇ ਤੇ ਸੰਸਕਾਰ ਦੀ ਤਿਆਰੀ ਕੀਤੀ ਗਈ। ਇੱਧਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਖੁੱਲ੍ਹੀ ਮਾਇਆ ਖਰਚ ਕਰੋ, ਸੋਹਣਾ ਬੇਬਾਨ ਤਿਆਰ ਕਰੋ, ਦੁਨੀਆ ਦਾ ਮਾਲਕ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਸ ਪਾਵਨ ਪੰਜ ਭੂਤਕ ਸਰੀਰ ਦਾ, ਦੇਹੀ ਦਾ ਸੰਸਕਾਰ ਹੋਣਾ ਹੈ, ਖੁੱਲ੍ਹੀ ਮਾਇਆ ਖਰਚ ਕਰੋ। ਉਸ ਸਮੇਂ ਕੋਈ ਪਸ਼ਮੀਨੇ ਤਿਆਰ ਕਰਦਾ ਹੈ, ਕੋਈ ਕੁਝ ਤਿਆਰ ਕਰਦਾ ਹੈ, ਸਾਰੇ ਤਿਆਰੀਆਂ ਵਿੱਚ ਲੱਗੇ ਹੋਏ।
ਸਾਧ ਸੰਗਤ, ਸਤਿਗੁਰਾਂ ਦੇ ਸਰੀਰ ਦਾ ਇਸ਼ਨਾਨ ਹੋਇਆ। ਗੁਰੂ ਰਾਮਦਾਸ ਮਹਾਰਾਜ ਜੀ ਦੇ ਕੇਸਾਂ ਨੂੰ ਦਹੀਂ ਦੇ ਨਾਲ ਜਿਹੜਾ ਹੈ ਉਹ ਇਸ਼ਨਾਨ ਕਰਵਾਇਆ ਗਿਆ। ਉਸ ਤੋਂ ਬਾਅਦ ਤਿਆਰੀ ਹੋਈ, ਬੈਬਾਨ ਦੇ ਉੱਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰ ਨੂੰ ਰੱਖਿਆ ਗਿਆ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰ ਨੂੰ ਬਿਆਸ ਦਰਿਆ ਦੇ ਕੰਢੇ ਤੇ ਲਿਆਂਦਾ ਗਿਆ। ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਰਾਮਦਾਸ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਤੇ ਸਾਧ ਸੰਗਤ ਸਾਰੇ ਬੈਰਾਗ ਵਿੱਚ ਆ ਗਏ। ਬੜੇ ਬੈਰਾਗ ਵਿੱਚ ਆ ਕੇ ਕਈਆਂ ਦੇ ਅੱਖਾਂ ਵਿੱਚੋਂ ਹੰਝੂ ਆਏ, ਪਰ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਰੋਣਾ ਨਹੀਂ, ਵਾਹਿਗੁਰੂ ਪਰਮੇਸ਼ਵਰ ਦੇ ਭਾਣੇ ਨੂੰ ਮੰਨਣਾ ਹੈ, ਕਿਉਂਕਿ ਸਤਿਗੁਰਾਂ ਦਾ ਬਚਨ ਹੈ। ਉਸ ਤੋਂ ਬਾਅਦ ਫਿਰ ਬੌਲੀ ਸਾਹਿਬ ਆ ਗਏ, ਗੋਇੰਦਵਾਲ ਸਾਹਿਬ। ਉੱਥੇ ਆ ਕੇ ਗੁਰਬਾਣੀ ਦਾ ਕੀਰਤਨ ਹੋਇਆ ਤੇ ਗੁਰਮੁਖੋ ਸਾਰਿਆਂ ਨੇ ਗੁਰਬਾਣੀ ਦਾ ਕੀਰਤਨ ਸ਼ਰਵਣ ਕੀਤਾ। ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦੀ ਬਾਬਤ ਭੱਟ ਸਾਹਿਬਾਨਾਂ ਨੇ ਕਿਹਾ, ਦੇਵਪੁਰੀ ਮਹਿ ਗਿਓ ਆਪ ਪਰਮੇਸ਼ਰ ਪਾਇਓ।